ਗੱਲ ਉਹਨਾਂ ਤਿੰਨ ਭਿਆਨਕ ਹਾਦਸਿਆਂ ਦੀ ਕਰਾਂਗੇ, ਇਹਨਾਂ ਹਾਦਸਿਆਂ ਦੀ ਉਹਨਾਂ ਤਸਵੀਰਾਂ ਦੀ ਕਰਾਂਗੇ ਜਿਨ੍ਹਾਂ ਨੇ ਪੂਰੇ ਸੂਬੇ ਨੂੰ ਦਹਿਲਾ ਕੇ ਰੱਖ ਦਿੱਤਾ। ਜੀ ਹਾਂ, ਸੂਬੇ 'ਚ ਤਿੰਨ ਭਿਆਨਕ ਹਾਦਸੇ ਵਾਪਰੇ ਨੇ, ਜਿਨ੍ਹਾਂ 'ਚ 6 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਗੰਭੀਰ ਜ਼ਖਮੀ ਹੋ ਗਏ ਨੇ। ਰਿਪੋਰਟ ਵੇਖੋ। ਸੂਬੇ 'ਚ ਵਾਪਰੇ ਦਿਲ ਦਹਿਲਾ ਦੇਣ ਵਾਲੇ ਤਿੰਨ ਸੜਕੀ ਹਾਦਸੇ। ਹਾਦਸਿਆਂ ਦੀਆਂ ਤਸਵੀਰਾਂ ਵੇਖ ਕੰਬ ਉੱਠੇਗੀ ਰੂਹ। ਭਿਆਨਕ ਹਾਦਸਿਆਂ 'ਚ 6 ਲੋਕਾਂ ਦੀ ਹੋਈ ਮੌਤ, ਕਈ ਹਸਪਤਾਲਾਂ 'ਚ ਲੜ ਰਹੇ ਜ਼ਿੰਦਗੀ ਅਤੇ ਮੌਤ ਦੀ ਲੜਾਈ। ਜੀ ਹਾਂ, ਸੂਬੇ 'ਚ ਵੱਖ-ਵੱਖ ਥਾਵਾਂ ਤੇ ਤਿੰਨ ਭਿਆਨਕ ਸੜਕ ਹਾਦਸੇ ਵਾਪਰੇ ਨੇ ਅਤੇ ਇਹਨਾਂ ਹਾਦਸਿਆਂ ਦੀਆਂ ਤਸਵੀਰਾਂ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਨੇ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਗੱਲ ਪਹਿਲੇ ਹਾਦਸੇ ਦੀ ਕਰਦੇ ਹਾਂ ਜੋ ਹੁਸ਼ਿਆਰਪੁਰ ਦੇ Dasuya 'ਚ ਵਾਪਰਿਆ ਹੈ, ਜਿੱਥੇ ਐਮਾ ਮੰਗਟ ਤੇ ਉੱਚੀ ਬੱਸੀ ਵਿਚਾਲੇ ਇੱਕ ਕਾਰ ਤੇ ਟੈਂਕਰ ਵਿਚਾਲੇ ਭਿਆਨਕ ਟੱਕਰ ਹੋਈ। ਇਹ ਹਾਦਸਾ ਇੰਨਾ ਭਿਆਨਕ, ਇੰਨਾ ਖਤਰਨਾਕ ਸੀ ਕਿ ਗੱਡੀ 'ਚ ਸਵਾਰ 5 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਹਾਦਸੇ ਤੋਂ ਬਾਅਦ, ਇਸ ਭਿਆਨਕ ਟੱਕਰ ਤੋਂ ਬਾਅਦ ਵੇਖਦਿਆਂ ਹੀ ਵੇਖਦਿਆਂ ਗੱਡੀ ਅੱਗ ਦਾ ਗੋਲਾ ਬਣ ਗਈ, ਜਿਸ ਕਾਰਨ ਗੱਡੀ 'ਚ ਸਵਾਰੇ ਪੰਜੇ ਨੌਜਵਾਨ ਜ਼ਿੰਦਾ ਸੜ ਗਏ ਅਤੇ ਦੂਜੇ ਪਾਸੇ ਬੇਕਾਬੂ ਹੋਇਆ ਕੈਂਟਰ ਵੀ ਪਲਟ ਕੇ ਡਿੱਗ ਗਿਆ। ਇਸ ਹਾਦਸੇ ਤੋਂ ਬਾਅਦ ਚਾਰੇ ਪਾਸੇ ਭਗਦੜ ਮਚ ਗਈ, ਚੀਕ ਚਿਹਾੜਾ ਮਚ ਗਿਆ। ਵੱਡੀ ਗਿਣਤੀ 'ਚ ਆਲੇ ਦੁਆਲੇ ਦੇ ਲੋਕ ਸੜਕਾਂ ਤੇ ਇਕੱਠੇ ਹੋ ਗਏ, ਜਿਨ੍ਹਾਂ ਦੇ ਵੱਲੋਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹਾਦਸੇ ਦੇ ਸ਼ਿਕਾਰ ਨੌਜਵਾਨਾਂ ਨੂੰ, ਗੱਡੀ 'ਚ ਸੜ ਰਹੇ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਸੜਕ ਤੇ ਤੜਫਦੇ ਤੜਫਦੇ ਇਹਨਾਂ ਨੌਜਵਾਨਾਂ ਦੀ ਮੌਤ ਹੋ ਗਈ।
ਹਾਂਜੀ, ਕੱਲ੍ਹ ਲੇਟ ਨਾਈਟ ਇੱਕ ਲਮੀਨ ਪਿੰਡ ਨੀਅਰ ਉੱਚੀ ਬਸੀ ਦੇ ਕਾਰ ਅਤੇ ਇੱਕ ਟਰੱਕ ਦੇ ਦਰਮਿਆਨ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਕਾਰ ਦੇ ਵਿੱਚ ਪੰਜ ਨੌਜਵਾਨ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਮੌਕੇ 'ਤੇ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਸੀ ਅਤੇ ਪੰਜਵਾਂ ਜਿਹੜਾ ਨੌਜਵਾਨ ਸੀ ਉਹਨੂੰ ਮੁਕੇਰੀਆਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਸੀ ਅਤੇ ਅੱਜ ਉਹਦੀ ਵੀ ਡੈਥ ਹੋ ਗਈ ਹੈਗੀ ਹੈ ਅਤੇ ਅਸੀਂ 304 ਦਾ ਮੁਕੱਦਮਾ ਦਰਜ ਕਰ ਲਿਆ ਸੀ ਅਤੇ ਉਹਨਾਂ ਦੀ ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੀਆਂ ਪੰਜੇ ਬੋਡੀਆਂ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਨੇ।
ਮ੍ਰਿਤਕ ਨੌਜਵਾਨਾਂ ਦੀ ਪਛਾਣ ਅਭੀ, ਅੰਕਿਤ, ਇੰਦਰਜੀਤ, ਰਾਜੂ ਤੇ ਰਿਸ਼ਭ ਦੇ ਵਜੋਂ ਹੋਈ ਹੈ ਅਤੇ ਇਹਨਾਂ ਸਾਰਿਆਂ ਦੀ ਉਮਰ 22 ਤੋਂ 24 ਸਾਲਾਂ ਦੇ ਵਿਚਕਾਰ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਇਹ ਪੰਜੇ ਨੌਜਵਾਨ ਜਲੰਧਰ ਦੇ ਰਹਿਣ ਵਾਲੇ ਸੀ ਅਤੇ ਇਹ ਆਪਸ 'ਚ ਦੋਸਤ ਦੱਸੇ ਜਾ ਰਹੇ ਨੇ, ਜੋ ਕਿਸੇ ਵਿਆਹ ਸਮਾਗਮ ਤੋਂ ਘਰ ਵਾਪਸ ਪਰਤ ਰਹੇ ਸਨ, ਜਿਸ ਦੌਰਾਨ ਇਹਨਾਂ ਨਾਲ ਇਹ ਮੰਦਭਾਗਾ ਹਾਦਸਾ ਵਾਪਰ ਗਿਆ।
ਮੈਰਿਜ 'ਤੇ ਸੀਗੇ ਸਾਰੇ ਇਕੱਠੇ ਅਤੇ ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਕੋਈ ਦੋਸਤ ਦੋਸਤ ਕਹਿੰਦੇ ਵੀ ਚਲੋ ਆਪਾਂ ਚਲਦੇ ਹਾਂ ਘੁੰਮਣ ਫਿਰਨ ਵਾਸਤੇ। ਇੱਥੇ ਘੁੰਮਣ ਵਾਸਤੇ ਹੀ ਗਏ ਆ ਅਤੇ ਰਸਤੇ ਦੇ ਵਿੱਚ ਜਿਹੜੀ ਇਹ ਦੁਰਘਟਨਾ ਜਿਹੜੀ ਹੈ, ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਸਾਡੇ ਕੋਲੋਂ, ਅਤੇ ਪਤਾ ਲੱਗਿਆ ਰਾਤ ਨੂੰ ਵੀ ਇੱਦਾਂ ਐਕਸੀਡੈਂਟ ਹੋ ਗਿਆ।
ਅਜਿਹਾ ਹੀ ਦੂਜਾ ਹਾਦਸਾ moga ਅੰਮ੍ਰਿਤਸਰ ਰੋਡ ਤੇ ਵਾਪਰਿਆ ਹੈ, ਜਿੱਥੇ ਤੇਜ਼ ਰਫ਼ਤਾਰ ਗੱਡੀ ਅਤੇ ਮੋਟਰਸਾਈਕਲ ਵਿਚਾਲੇ ਭਿਆਨਕ ਟੱਕਰ ਹੋ ਗਈ ਹੈ ਅਤੇ ਇਹ ਟੱਕਰ ਇੰਨੀ ਭਿਆਨਕ ਸੀ ਕਿ ਦੋਵਾਂ ਵਾਹਨਾਂ ਦੇ ਪਰਖੱਚੇ ਉੱਡ ਗਏ। ਇਹ ਵਾਹਨ ਚਕਨਾਚੂਰ ਹੋ ਗਏ। ਮਿਲੀ ਜਾਣਕਾਰੀ ਮੁਤਾਬਕ ਇਸ ਹਾਦਸੇ 'ਚ ਮੋਟਰਸਾਈਕਲ ਸਵਾਰ ਇੱਕ 22 ਸਾਲਾਂ ਲੜਕੀ ਦੀ ਮੌਤ ਹੋ ਗਈ ਹੈ, ਜਦਕਿ ਪਤੀ ਪਤਨੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਤੋਂ ਬਾਅਦ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ ਸੀ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਹੀ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਇਹ ਜੀ ਆਪਣੇ ਖੇਤ ਇੱਥੇ ਲੇਬਰ ਕੰਮ ਕਰਨ ਆਉਂਦੀ ਸੀ ਤੇ ਇਧਰੋਂ ਗੱਡੀ ਮੂਹਰਿਓਂ ਤੇਜ਼ ਬਾਹਲੀ ਆ ਰਹੀ ਸੀ, ਡਿੱਕ ਡੋਲੇ ਖਾਂਦੀ। ਉਹ ਰਾਜੂ ਮੁੰਡਾ ਜਿਹੜਾ ਮੋਟਰਸਾਈਕਲ ਤੇ, ਉਹਨੇ ਕੱਚੇ ਲਾ ਲਿਆ, ਕੱਚੇ ਲਿਆ ਕੇ ਵੀ ਗੱਡੀ ਵਾਲਿਆਂ ਨੇ ਵਿੱਚ ਮਾਰ ਕੇ ਤੇ ਕੁੜੀ ਦੀ ਡੈਥ ਹੋ ਗਈ ਹੈ। ਉਹਨਾਂ ਦੋ ਜੀਆਂ ਦੇ ਸੱਟਾਂ ਬਹੁਤ ਜ਼ਿਆਦਾ ਵੱਜ ਗਈਆਂ। ਜੇ ਡਰਾਈਵਰ ਭੱਜ ਗਿਆ, ਜਾਣੀ ਕਿ ਇੱਥੋਂ ਹੋਰ ਗੱਡੀਆਂ ਮੰਗਾ ਕੇ ਜਾਣੀ ਇੱਥੋਂ ਨਿਕਲ ਗਏ ਆ ਉਹ। ਤਾਂ ਮੰਗ ਇਨਸਾਫ ਮਿਲਣਾ ਚਾਹੀਦਾ ਜੀ। ਇੱਕ ਹੁਣ ਕੁੜੀ ਦਾ ਪਿਓ ਮਰੇ ਨੂੰ ਇਹ 4-5 ਮਹੀਨੇ ਹੋਏ ਆ, ਬਹੁਤ ਮਾੜਾ ਕੰਮ ਹੋ ਗਿਆ ਜਿਹੜੀ ਕੁੜੀ ਦੀ ਡੈਥ ਹੋਈ ਹੈ।
ਅਜਿਹੀ ਹੀ ਇੱਕ ਹੋਰ ਮੰਦਭਾਗੀ ਘਟਨਾ ਸ਼੍ਰੀ muktsar sahib ਦੇ ਪਿੰਡ ਚੜੇਵਾਨ 'ਚ ਵਾਪਰੀ ਹੈ, ਜਿੱਥੇ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਕਾਰਨ ਕਈ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਹਾਦਸੇ ਦਾ ਸ਼ਿਕਾਰ ਹੋਈ ਇਸ ਬੱਸ 'ਚ 21 ਪੁਲਿਸ ਮੁਲਾਜ਼ਮ ਸਵਾਰ ਸਨ ਅਤੇ ਇਹ ਬੱਸ ਮੁਲਾਜ਼ਮਾਂ ਨੂੰ muktsar sahib ਤੋਂ ਜਲੰਧਰ ਡਿਊਟੀ ਤੇ ਲੈ ਕੇ ਜਾ ਰਹੀ ਸੀ। ਇਸੇ ਦੌਰਾਨ ਹੀ ਸੰਘਣੀ ਧੁੰਦ ਦੇ ਚਲਦਿਆਂ ਇਹ ਬੱਸ ਇੱਕ ਖੜੇ ਟਰੱਕ 'ਚ ਜਾ ਵੱਜੀ, ਜਿਸ ਕਾਰਨ 11 ਦੇ ਕਰੀਬ ਪੁਲਿਸ ਮੁਲਾਜ਼ਮ ਗੰਭੀਰ ਜ਼ਖਮੀ ਹੋ ਗਏ। ਪਰ ਗਨੀਮਤ ਇਹ ਰਹੀ ਕਿ ਇਸ ਹਾਦਸੇ 'ਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਇਹ ਘਟਨਾ ਜੀ, ਅਸੀਂ ਜਲੰਧਰ ਡਿਊਟੀ ਚੱਲੇ ਸੀ, VIP duty.
ਹੂੰ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਅਤੇ ਸਰਕਾਰੀ ਗੱਡੀਆਂ ਨੂੰ ਹਰੀ ਝੰਡੀ ਦੇਣੀ ਸੀ ਉਹਨਾਂ ਨੇ। ਐਕਸੀਡੈਂਟ ਕੇਸ ਵਾਸਤੇ ਜਿਹੜੀਆਂ ਗੱਡੀਆਂ ਜੀ, ਉਹਨਾਂ ਵਾਸਤੇ ਡਿਊਟੀ ਚੱਲੇ ਸੀ।
ਹੂੰ।
6:30 ਦਾ ਟਾਈਮ ਸੀਗਾ ਅਤੇ ਅੱਗੇ ਟਰੱਕ ਸੀਗਾ ਕਾਰ ਸੇਵਾ ਵਾਲਾ ਸੰਭਾਲ ਵਾਲੀ, ਉਹਦੇ ਵਿੱਚ ਵਿਚਾਲੇ ਠੱਲਿਆ ਸੀ ਉਹਨਾਂ ਅਤੇ ਵਿੱਚ ਗੱਡੀ ਵੱਜ ਗਈ।
ਹੂੰ। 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 ਓਕੇ।
ਗੱਡੀ ਬਿਲਕੁਲ ਸਲੋਅ ਸੀਗੀ ਜੀ।
ਓਕੇ।
ਹਾਂਜੀ, ਤੇਲ ਪਵਾ ਕੇ ਨਿਕਲੇ ਸੀ।
ਧੁੰਦ ਕਿੰਨੀ ਕੁ ਸੀ ਸਰ?
ਧੁੰਦ ਬਹੁਤ ਜ਼ਿਆਦਾ ਸੀ।
ਇੱਕ ਪਾਸੇ ਸੂਬਾ ਸਰਕਾਰ ਸੜਕ ਹਾਦਸਿਆਂ ਨੂੰ ਘਟਾਉਣ ਦੇ ਲਈ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਨਵੀਂ ਪੁਲਿਸ ਫੋਰਸ ਨੂੰ ਹਾਦਸਿਆਂ ਨੂੰ ਰੋਕਣ ਦੇ ਲਈ, ਹਾਦਸਿਆਂ ਦੀ ਗਿਣਤੀ ਨੂੰ ਘਟਾਉਣ ਦੇ ਲਈ ਹਰੀ ਝੰਡੀ ਦੇ ਦਿੱਤੀ ਗਈ ਹੈ, ਜਦਕਿ ਦੂਜੇ ਪਾਸੇ ਇਹ ਸੜਕ ਹਾਦਸੇ ਘਟਣ ਦੀ ਥਾਂ ਲਗਾਤਾਰ ਵਧਦੇ ਜਾ ਰਹੇ ਨੇ, ਜੋ ਵਾਕਈ ਚਿੰਤਾ ਦਾ ਵਿਸ਼ਾ ਹੈ। ਲੋਕਾਂ ਨੂੰ ਚਾਹੀਦਾ ਹੈ ਕਿ ਵਾਹਨ ਚਲਾਉਂਦੇ ਸਮੇਂ ਥੋੜੀ ਸਾਵਧਾਨੀ ਵਰਤਣ, ਕਾਹਲੀ ਨਾ ਕਰਨ, ਤਾਂ ਜੋ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਹੁਸ਼ਿਆਰਪੁਰ ਤੋਂ ਯੋਗੇਸ਼ ਅਰੋੜਾ, moga ਤੋਂ ਸਰਬਜੀਤ ਰੌਲੀ ਦੇ ਨਾਲ muktsar ਤੋਂ ਕੁਲਦੀਪ ਰਿੰਨੀ ਦੀ ਰਿਪੋਰਟ, PTC news.